ਉਹ ਕਹਿ ਰਹੇ ਸੀ ਕਿ ਮੇਰੇ ਘਰ ਆਓ, ਮੈਂ ਪ੍ਰੋਟੈਕਸ਼ਨ ਦਊਂਗਾ, ਤੁਸੀਂ ਮੈਨੂੰ ਦੱਸੋ ਤੁਹਾਨੂੰ ਕੋਈ ਧਮਕੀ ਦਿੰਦਾ ਅਗਰ ਵਲਗਰ ਕੰਟੈਂਟ ਬਣਾਉਣ ਵਾਲੀਆਂ ਕੁੜੀਆਂ ਨੂੰ, ਤੇ ਤੁਸੀਂ ਮੇਰੇ ਕੋਲ ਆਓ, ਮੈਂ ਪ੍ਰੋਟੈਕਸ਼ਨ ਦਊਂਗਾ।
ਹਰਜੀਤ ਸਿੰਘ ਦੀ ਗੱਲ ਕਰਦੇ ਪਏ ਸੀ।
ਹਾਂਜੀ, ਹਰਜੀਤ।
ਉਹ ਤਾਂ ਇਸ ਮਸਲੇ ਤੇ ਵੀ ਬੋਲੇ ਆ ਵੀ ਅਸੀਂ ਨਹੀਂ ਮਾਫੀ ਦੇਣੀ।
ਉਹਨਾਂ ਨੂੰ ਖੜਨਾ ਹੀ ਉਸ ਸਾਈਡ ਹੁੰਦਾ ਹੈ ਜੀ, ਜਿਹੜੀ ਸਾਈਡ ਅਧਰਮ ਹੋਏਗਾ ਉਸ ਤੋਂ ਉਹਨਾਂ ਨੇ ਖੜਨਾ ਹੀ ਉਸੇ ਸਾਈਡ ਹੈ। ਸ਼ੁਰੂ ਤੋਂ ਬਾਈ ਨੇਚਰ ਉਹ ਹੈਗੇ ਆ ਜੀ ਐਸੇ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਜੀ, ਹਰਜੀਤ ਸਿੰਘ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਇਸ ਟਾਈਮ ਹਰਿਦੁਆਰ ਚੋਂ, ਇੱਥੇ ਹੀ ਗਿਆਨ ਗੋਦੜੀ ਗੁਰਦੁਆਰਾ ਕਦੇ ਹੋਇਆ ਕਰਦਾ ਸੀਗਾ 1984 ਦੇ ਵਿੱਚ, ਉਹ ਭੰਨ ਤੋੜ ਦਿੱਤਾ ਗਿਆ। ਅੱਜ ਉੱਥੇ ਸਕਾਊਟ ਆਫਿਸ ਹੈ। ਅੰਦਰੀ ਡੁੱਬ ਕੇ ਸ਼ਰਮ ਨਾਲ ਮਰਨ ਵਾਲੀ ਗੱਲ ਹੈ ਕਿ ਅੱਜ ਉੱਥੇ ਨਿਸ਼ਾਨ ਸਾਹਿਬ ਵੀ ਨਹੀਂ ਲਗਾ ਸਕਦੇ ਸਿੱਖ, ਜਿਨ੍ਹਾਂ ਸਿੱਖਾਂ ਨੇ ਧਰਮ ਦੇ ਲਈ ਲਾਈਨ ਲਗਾ ਕੇ, ਭਾਈ ਸਾਹਿਬ, ਲਾਈਨਾਂ ਲਗਾ ਕੇ ਸਿਰ ਵਢਾਏ ਹੈ, ਹੈ ਨਾ ਜੀ?
ਲਾਈਨਾਂ ਲੈ ਕੇ ਸ਼ਹੀਦੀਆਂ ਦਿੱਤੀਆਂ।
ਉਸ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਜਿੱਥੇ ਸੀਗਾ, ਅੱਜ ਉੱਥੇ ਸਿੱਖ ਇੱਕ ਨਿਸ਼ਾਨ ਸਾਹਿਬ ਨਹੀਂ ਲਾਉਣ ਦਿੰਦੇ ਜੀ। ਗੰਗਾ ਮਹਾਸਭਾ ਨੇ ਉਹਦਾ ਵਿਰੋਧ ਕੀਤਾ ਵੀ ਅਸੀਂ ਨਹੀਂ ਲਗਾਉਣ ਦੇਵਾਂਗੇ ਇੱਥੇ ਨਿਸ਼ਾਨ ਸਾਹਿਬ। ਗੰਗਾ ਮਹਾਸਭਾ, ਧਰਮ ਦੀ ਰਾਜਧਾਨੀ ਕਹੇ ਜਾਣੇ ਵਾਲੇ ਹਰਿਦੁਆਰ ਦੇ ਵਿੱਚ ਇਹ ਹਾਲਤ ਹੈ। ਹਰਜੀਤ ਉੱਥੇ ਹੀ ਸੀਗੇ, ਮੇਰੀ ਗੱਲ ਹੋਈ ਹੈ ਫੋਨ ਤੇ ਉਹਨਾਂ ਨਾਲ, ਮੈਂ ਕਿਹਾ, ਮੈਂ ਰਿਕਾਰਡਿੰਗ ਵੀ ਦੇ ਦੂੰਗਾ ਆਪ ਜੀ ਨੂੰ, ਪਿੱਛੇ ਜਿਹੇ ਵਾਇਰਲ ਵੀ ਹੋਈ ਆ ਉਹ। ਨਹੀਂ, ਬੋਲਣਾ ਹੀ ਨਹੀਂਗਾ। ਤੁਸੀਂ ਕਦੇ ਸੁਣਿਆ ਹੀ ਨਹੀਂ ਹੋਏਗਾ ਹਰਜੀਤ ਸਿੰਘ ਦੇ ਮੂੰਹ ਤੋਂ ਵੀ ਹਾਂ ਠੀਕ ਹੈ। ਔਰ ਰਹੀ ਗੱਲ, ਜਦ ਵੀ ਆਪਣਾ ਕਿਸੇ ਨੂੰ ਇੰਟਰੋਡਕਸ਼ਨ ਦਿੰਦੇ ਆ, ਕਿਆ ਕਹਿ ਕੇ ਦਿੰਦੇ ਆ ਜੀ ਇਹ? ਮੈਂ ਫਕੀਰ ਚੰਦ ਜੀ ਦਾ ਮੁੰਡਾ, ਫਕੀਰ ਚੰਦ?
ਹਾਂਜੀ।
ਹਾਂ, ਕੁਛ ਐਸਾ ਹੀ ਸੀਗਾ, ਪਤਾ ਨਹੀਂ ਕਿਆ, ਫਕੀਰ ਚੰਦ ਸਿੰਘ, ਐਸਾ ਕੁਛ ਸੀਗਾ। ਵੀ ਮੈਂ ਫਕੀਰ ਚੰਦ ਜੀ ਦਾ ਉਹ ਹੈਗਾ ਜੀ, ਹਾਂ, ਵੀ ਮੈਂ ਉਹਨਾਂ ਦਾ ਵੰਸ਼ਜ ਹਾਂ ਤੇ ਮੈਂ ਉਹੀ ਹਾਂ ਜੀ ਜਿਨ੍ਹਾਂ ਨੇ ਰਾਮ ਮੰਦਿਰ ਲੰਗਰ ਲਾਇਆ ਮੈਂ ਰਾਮ ਮੰਦਿਰ।
ਵਾਰਿਸ ਆ। ਰਾਮ ਮੰਦਿਰ। ਰਾਮ ਮੰਦਿਰ ਜਿਹੜੇ ਪਹਿਲੇ ਨਿਹੰਗ ਸਿੰਘ ਜਿਹੜੇ ਗਏ ਸੀ, ਉਹਨਾਂ ਦੇ ਵੰਸ਼ਜ ਨੇ।
ਹਾਂਜੀ, ਹਾਂਜੀ, ਉਹ ਹਾਂਜੀ, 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 ਉਹਨਾਂ ਦੇ ਵੰਸ਼ਜ।
ਜਿਨ੍ਹਾਂ ਨੇ ਉੱਥੇ ਹਵਨ ਕੀਤਾ। ਜਦੋਂ ਬਾਬਰੀ ਮਸਜਿਦ ਸੀ।
ਹਾਂ, ਜਦ 1992 ਦੇ ਵਿੱਚ ਜਦ ਬਾਬਰੀ ਮਸਜਿਦ ਤੋੜੀ ਗਈ ਹੈ, ਮੈਂ ਉਸ ਟਾਈਮ ਦਾ ਜੁੜਿਆ ਹੋਇਆ ਜੀ ਰਾਮ ਮੰਦਿਰ ਨਾਲ। ਅਖਬਾਰਾਂ ਦੀ ਖਬਰਾਂ ਹੈਗੀਆਂ, ਮੈਂ ਤੁਹਾਨੂੰ ਉਹਦੀ ਤੁਸੀਂ ਫੋਟੋਗ੍ਰਾਫ ਲੈ ਸਕਦੇ ਹੋ, ਮੇਰੇ ਕੋਲ ਪਈ ਹੈ, ਮੌਜੂਦ ਹੈ, ਮੈਂ ਦਿਖਾ ਸਕਦਾ ਹਾਂ ਜੀ। ਮੈਂ ਉਹੀ ਗੱਲ ਬੋਲੂੰਗਾ ਜੋ ਮੈਂ ਕਹਿ ਸਕਦਾ। 1992 ਦੇ ਵਿੱਚ ਜਦ ਬਾਬਰੀ ਮਸਜਿਦ ਟੁੱਟੀ ਹੈ, ਬਾਬਰੀ ਮਸਜਿਦ ਟੁੱਟਣ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ, ਜਦ ਤੱਕ ਉਦਘਾਟਨ ਨਹੀਂ ਹੋਇਆ, ਅੱਜ ਤੱਕ ਅਸੀਂ ਰਾਮ ਮੰਦਿਰ ਅੰਦੋਲਨ ਨਾਲ ਜੁੜੇ ਹੋਏ ਰਹੇ ਹਾਂ ਜੀ। ਮੈਂ ਜਦ ਦਾ ਲਗਾਤਾਰ ਜੁੜਿਆ ਹੋਇਆ ਜੀ ਰਾਮ ਮੰਦਿਰ ਦੇ ਨਾਲ। ਜਦ ਉੱਥੇ ਉਦਘਾਟਨ ਹੋਇਆ, ਮੈਨੂੰ ਇਹ ਭਾਈ ਸਾਹਿਬ ਕਿਤੇ ਇਹਨਾਂ ਦਾ ਲੰਗਰ ਨਹੀਂ ਲੱਭਿਆ।
ਇਹਨਾਂ ਨੇ ਕਿਹੜੀ ਗਲੀ 'ਚ ਲੰਗਰ ਲਾਇਆ, ਹੁਣ ਤੇ ਫਿਰ ਉਹੀ ਦੱਸ ਸਕਦੇ ਆ ਜੀ।
ਅਯੋਧਿਆ ਦੇ ਵਿੱਚ?
ਹਾਂ।
ਨਹੀਂ, ਲੰਗਰ ਤਾਂ ਲਾਇਆ ਸੀ ਇਹਨਾਂ ਨੇ, ਵੀਡੀਓਜ਼ ਤਾਂ ਕਾਫੀ ਆਈਆਂ ਇਹਨਾਂ ਦੀਆਂ।
ਮੈਂ ਨਹੀਂ ਦੇਖਿਆ ਜੀ। ਦੇਖੋ, ਲਾਇਆ ਹੋਣਾ ਕਿਸੇ ਸਾਈਡ 'ਚ, ਉਹ ਨਹੀਂ ਮੈਂ ਜਾਣਦਾ, ਪਰ ਮੈਂ ਦੇਖਿਆ ਨਹੀਂ ਹੈ। ਚਲੋ ਲਾ ਵੀ ਦਿੱਤਾ, ਹੁਣ ਹਰ ਆਦਮੀ ਨੇ ਇੰਟਰੋਡਕਸ਼ਨ ਇਹੀ ਦੇਣੀ ਹੈ ਜੀ ਆਪਣੀ, ਮੈਂ ਉਹ ਹਾਂ ਜੀ ਜਿਹਨੇ ਲੰਗਰ ਲਾਇਆ ਸੀਗਾ, ਮੈਂ ਉਹ ਹਾਂ ਜੀ ਜਿਹਨੇ ਪ੍ਰਾਈਮ ਮਿਨਿਸਟਰ ਨੇ ਮੇਰਾ ਨਾਮ ਲਿਆ ਸੀਗਾ। ਫਿਰ ਚਲੋ ਤੁਸੀਂ ਜੋ ਮਰਜ਼ੀ ਕਹੋ, ਘੱਟ ਤੋਂ ਘੱਟ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਤੇ ਕੋਈ ਗੱਲ ਕਰ ਲਓ। ਆ ਜਾ ਬੇਟੇ, ਅਭੀ ਚਲਾਂਗੇ 2 ਮਿੰਟ। ਤੋ ਤੁਸੀਂ ਘੱਟ ਤੋਂ ਘੱਟ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਤੇ ਦੋ ਬੋਲ ਤੇ ਬੋਲ ਲਓ। ਮੇਰਾ ਉਹਨਾਂ ਨਾਲ ਗੱਲ ਹੋਈ ਹੈ, ਆਡੀਓ ਮੇਰੇ ਕੋਲ ਪਈ ਹੈ, ਇਹਨਾਂ ਨੇ ਇੱਕ ਵਾਰੀ ਨਹੀਂ ਕਿਹਾ ਜੀ ਹਾਂ ਜੀ ਮੈਂ ਗੱਲ ਕਰੂੰਗਾ। ਔਰ ਫਿਰ ਜਿਹੜਾ ਇੱਥੇ ਅੱਜ ਜਦ ਕਹਿ ਦਿੰਦੇ ਨੇ ਵੀ ਹੁਣ ਉਹਦੇ ਨਾਲ ਹੀ ਇੱਕ ਹੋਰ ਕੋਈ ਬੰਦਾ ਹੈਗਾ ਜੀ, ਉਹ ਕਹਿੰਦਾ ਸਿੱਖ ਜਿਹੜੇ ਆ ਸਾਡੇ ਭਾਈ ਆ ਜਾਂ ਕਿਆ ਇਹਨਾਂ ਦੀ ਉਹਦੇ 'ਚ ਹਾਂ, ਨੌ ਮਾਸ ਦਾ ਰਿਸ਼ਤਾ ਵੀ ਹੈ।
ਨੌ ਮਾਸ ਦਾ ਰਿਸ਼ਤਾ।
ਤੇ ਇੱਕ ਹੋਰ ਬੜਾ ਫੇਮਸ ਜਿਹਾ ਡਾਇਲੌਗ ਬੋਲਦੇ ਨੇ ਇਹ, ਦੁਕਾਨਦਾਰਾਂ ਦੀ ਗੱਲ ਕਰ ਰਿਹਾ ਜੀ ਮੈਂ, ਇਹ ਕੋਈ ਫੇਮਸ ਜਿਹਾ, ਪਤਾ ਨਹੀਂ, ਹਾਂ, ਤੇਰਾ ਹੈ ਜਾਂ ਐਸਾ ਕੁਝ ਬੋਲਦੇ ਆ ਜੀ ਇਹ। ਭਾਈ ਠੀਕ ਹੈ।
ਉਹ ਕਹਿ ਦਿੰਦੇ ਆ ਵੀ ਸਾਡਾ ਹੀ ਪਾਰਟ ਆ।
ਵੀ ਸਾਡਾ ਪਾਰਟ ਹੈ। ਭਾਈ ਠੀਕ ਹੈ, ਅਗਰ ਤੁਹਾਡਾ ਪਾਰਟ ਹੈਗੇ ਆ, ਤੁਸੀਂ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੀ ਪਹਿਲ ਕਿਉਂ ਨਹੀਂ ਕਰਦੇ? ਮੇਰਾ ਸਵਾਲ ਹੈ, ਅਗਰ ਵਾਕਈ ਸਿੱਖਾਂ ਨੂੰ ਤੁਸੀਂ ਭਰਾ ਸਮਝਦੇ ਹੋ ਤਾਂ ਉੱਥੇ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਿਉਂ ਨਹੀਂ ਕੀਤੀ ਜਾਂਦੀ? ਕਿਉਂ ਨਹੀਂ ਉੱਥੇ ਜਾ ਕੇ ਆਪਣੇ ਲੋਕਾਂ ਨੂੰ ਸਮਝਾਉਂਦੇ ਵੀ ਭਾਈ ਇਹ ਸਾਡੇ ਭਰਾ ਹੈ, ਇੱਥੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਾਉਣ ਦਿਓ, ਜਿੱਥੇ ਸੀਗਾ ਉੱਥੇ ਹੀ ਬਣਾਉਣ ਦਿਓ। ਆਪਾਂ ਇਹ ਤਾਂ ਨਹੀਂ ਕਹਿ ਰਹੇ ਵੀ ਸਾਨੂੰ ਜਗ੍ਹਾ ਦਿਓ।
ਜਿੱਥੇ ਹੈਗਾ ਉੱਥੇ।
ਜਿੱਥੇ ਸੀਗਾ ਉੱਥੇ ਬਣਨਾ ਚਾਹੀਦਾ ਹੈ। ਔਰ ਉਹ ਵੀ ਉਸ ਸਰਕਾਰ ਦੇ ਟਾਈਮ 'ਚ ਅੱਜ ਉੱਥੇ ਨਿਸ਼ਾਨ ਸਾਹਿਬ ਲਾਉਣ ਤੋਂ ਮਨ੍ਹਾ ਹੈ, ਜਿਹੜੀ ਸਰਕਾਰ ਬਣੀ ਹੀ ਰਾਮ ਮੰਦਿਰ ਦੇ ਨਾਂ ਤੋਂ ਹੈ, ਜੋ ਪਾਰਟੀ ਉੱਠੀ ਹੀ ਰਾਮ ਮੰਦਿਰ ਦੇ ਨਾਂ ਤੋਂ ਹੈ, ਔਰ ਇਸੇ ਰਾਮ ਮੰਦਿਰ ਦਾ ਫੈਸਲਾ ਇੱਕ ਨਿਹੰਗ ਸਿੰਘ ਦੇ ਉੱਪਰ ਦਰਜ ਹੋਈ FIR ਦੇ ਆਧਾਰ ਤੇ ਹੋਇਆ ਵੀ ਹਾਂਜੀ, ਇੱਥੇ ਕਬਜ਼ਾ ਇੱਥੋਂ ਹੀ ਸ਼ੁਰੂ ਹੁੰਦਾ ਹੈ ਜੀ, ਕਿਉਂਕਿ ਇਹ ਸਿਵਲ ਕੇਸ ਸੀਗਾ ਜੀ। ਇਹ ਬਹੁਤ ਵੱਡਾ ਰੋਲ ਹੈ ਜੀ ਉਸ FIR ਦਾ। ਵੀ ਇੱਕ ਤਰਫ ਤਾਂ ਸਿੱਖਾਂ ਦੇ ਉੱਪਰ FIR ਹੋਈ ਹੈ, ਉਹਦੀ ਬਿਨਾ ਤੇ ਵੀ ਫੈਸਲਾ ਲਿੱਤਾ ਗਿਆ ਹੈ, ਦੂਜੀ ਤਰਫ ਉਸੇ ਸਿੱਖ ਕਮਿਊਨਿਟੀ ਦਾ ਗੁਰਦੁਆਰਾ ਸਾਹਿਬ ਨਾ ਕੋਈ ਬਣਾਵੇ ਗਿਆਨ ਗੋਦੜੀ ਸਾਹਿਬ ਦੇ ਵਿੱਚ, ਤੇ ਕਿਵੇਂ ਕਹਿ ਦਿੰਦੇ ਜੀ ਨੌ ਮਾਸ ਦਾ ਰਿਸ਼ਤਾ? ਕਿਵੇਂ?
ਕਈ ਤਾਂ ਇਹ ਵੀ ਕਹਿ ਦਿੰਦੇ ਆ ਸਿੱਖ ਸਨਾਤਨੀ ਨੇ।
ਕਹਿ ਸਕਦੇ ਆ, ਮਰਜ਼ੀ ਆਪੋ ਆਪਣੀ। ਇੱਥੇ ਕਿਹੜਾ ਕੋਈ ਕਿਸੇ ਨੂੰ ਬੋਲਣ ਲਈ ਕੋਈ।
ਤੁਹਾਨੂੰ ਕੀ ਲੱਗਦਾ ਇਸ ਤੋਂ?
ਨਹੀਂ ਹੈ ਜੀ, ਨਹੀਂ ਹੈ ਜੀ।
ਵੱਖਰੇ ਨੇ?
ਹਾਂ। ਕਿਹੜਾ ਗੁਣ ਹੈ ਸਿੱਖਾਂ ਦਾ ਜਿਹੜਾ ਮਿਲਦਾ ਹੈ?
ਰਿਵਾਇਤ ਮਿਲਣੀ ਚਾਹੀਦੀ ਹੈ ਨਾ, ਰਿਵਾਇਤਾਂ ਮਿਲਣ, ਪਰੰਪਰਾਵਾਂ ਮਿਲਣ, ਕੋਈ ਧਰਮ ਦਾ ਕੋਈ ਫਲਸਫਾ ਮਿਲੇ। ਨਹੀਂ ਮਿਲਦਾ ਜੀ, ਉਹ ਅੱਡ ਹੈ, ਸਿੱਖ ਇੱਕ ਅੱਡ ਰਿਲੀਜਨ ਹੈ ਜੀ, ਕੋਈ ਦੋ ਰਾਏ ਨਹੀਂ ਹੈ ਜੀ। ਖੈਰ, ਮੈਂ ਇਸ ਡਿਬੇਟ 'ਚ ਹਾਲੇ ਨਹੀਂ ਜਾਣਾ ਚਾਹੁੰਦਾ ਤੇ ਪਰ ਨਹੀਂ ਹੈ। ਜਿਹੜਾ ਕਹਿੰਦਾ ਹੈ ਵੀ ਸਿੱਖ ਸਨਾਤਨ ਦਾ ਅੰਗ ਹੈ, ਬਿਠਾਓ ਉਹਨੂੰ ਕਦੇ, ਆਪਾਂ ਲਾਈਵ ਕਰਦੇ ਹਾਂ, ਆਰਾਮ ਨਾਲ ਬਹਿੰਦੇ ਹਾਂ ਉਹਨਾਂ ਨਾਲ, ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਦਿਖਾਓ, ਥੋੜ੍ਹਾ ਜਿਹਾ ਦੱਸੋ ਵੀ ਕਿਸ ਬੇਸ ਤੇ ਤੁਸੀਂ ਕਹਿ ਰਹੇ ਹੋ, ਕੋਈ ਬੇਸ ਵੀ ਤੇ ਹੋਵੇ ਨਾ ਜੀ ਗੱਲ ਦਾ, ਕਿਸ ਆਧਾਰ ਤੇ। ਉਹਨਾਂ ਦੀ ਰਿਲੀਜੀਅਸ ਪ੍ਰੈਕਟਿਸ, ਸਿੱਖਾਂ ਦੀ ਰਿਲੀਜੀਅਸ ਪ੍ਰੈਕਟਿਸ ਜਿਹੜੀ ਆ, ਉਹਦਾ 1% ਵੀ ਇੱਧਰ ਨਹੀਂ ਮਿਲਦਾ। ਸਿੱਖਾਂ ਦੀ ਰਿਲੀਜੀਅਸ ਪ੍ਰੈਕਟਿਸ ਜਿਹੜੀ ਹੈ ਨਾ ਜੀ, ਉਹਦਾ 1% ਵੀ ਨਹੀਂ ਹੈ ਇੱਧਰ, ਤੇ ਫਿਰ ਮਿਲਦਾ ਕਿਵੇਂ ਹੈ? ਔਰ ਦੂਜੀ ਗੱਲ, ਸਨਾਤਨ ਪਾਰਟ ਹੋ ਸਕਦਾ ਹੈ ਸਿੱਖੀ ਦਾ। ਸਨਾਤਨ ਦਾ ਅਰਥ ਜਿਹੜਾ ਹੈ ਨਾ ਜੀ, ਸਨਾਤਨ, ਚਲੋ ਇੱਕ ਬੜੀ ਅਲੱਗ ਡਿਬੇਟ ਲੰਘ ਜਾਏਗੀ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਜੀ, ਅਗਰ ਕੋਈ ਵਿਅਕਤੀ ਪਰਮਾਤਮਾ ਨੇ ਜੈਸਾ ਉਹਨੂੰ ਬਣਾਇਆ ਹੈ, ਜੈਸਾ ਉਹਨੂੰ ਬਣਾ ਕੇ ਭੇਜਿਆ ਹੈ, ਜੈਸਾ ਉਹਨੂੰ ਬਣਾ ਕੇ ਰੱਬ ਨੇ ਜੋ ਉਹਨੂੰ ਰੂਪ ਦਿੱਤਾ ਹੈ, ਉਸੇ ਰੂਪ ਨੂੰ ਸਾਂਭ ਲਵੇ ਤਾਂ ਉਹ ਸਿੱਖ ਹੀ ਹੋਏਗਾ। ਹੁਣ ਮੈਨੂੰ ਕੋਈ ਕਹਿ ਦੇਵੇ, ਮੈਨੂੰ ਕੱਲ੍ਹ ਪਰਸੋਂ ਇੱਕ ਮੁੰਡੇ ਨੇ ਕਿਹਾ, ਕਹਿੰਦਾ, "क्या गुरु जी आपने दाढ़ी बढ़ा ली?" ਉਹ ਕਲੀਨ ਸ਼ੇਵ ਸੀਗਾ। ਮੈਂ ਕਿਹਾ, "ਕਾਕਾ, ਮੈਨੂੰ ਇੱਕ ਗੱਲ ਦੱਸ, ਮੈਂ ਦਾੜ੍ਹੀ ਵਧਾਈ ਹੈ ਜਾਂ ਤੂੰ ਦਾੜ੍ਹੀ ਕਟਾਈ ਹੈ? ਮੈਂ ਤੇ ਨਹੀਂ ਵਧਾਈ, ਤੂੰ ਕਟਾਈ ਹੈ। ਮੈਨੂੰ ਤਾਂ ਜੈਸੀ ਕੁਦਰਤ ਨੇ ਦਿੱਤੀ, ਮੈਂ ਛੱਡਤੀ ਹੁਣ।
ਛੱਡਤੀ।
ਜੋ ਮੈਨੂੰ ਰੱਬ ਨੇ ਜਿਸ ਉਹਦੇ 'ਚ ਮੈਨੂੰ ਜਨਮ ਦਿੱਤਾ, ਮੈਂ ਉਸੇ ਅੱਜ ਰੰਗ 'ਚ ਹੈਗਾ।
ਰੰਗ 'ਚ।
ਵੀ ਕਟਾਈ ਤਾਂ ਤੁਸੀਂ ਹੈ। ਇਹ ਮੂੰਹ ਸਿਰ ਮੁੰਡਵਾਣਾ ਹੈ, ਕਲੀਨ ਸ਼ੇਵ ਰਹਿਣਾ ਹੈ, ਤੇ ਥਾਈਲੈਂਡ ਦੀ ਸੱਭਿਅਤਾ, ਇਹਦਾ ਪੰਜਾਬ ਨਾਲ ਕਿਆ ਲੈਣ ਦੇਣ ਹੈ? ਠੀਕ ਹੈ ਨਾ, ਇਹ ਤਾਂ ਪੰਜਾਬ ਨਾਲ ਕੋਈ ਲੈਣ ਦੇਣ ਨਹੀਂ।
ਸੱਭਿਅਤਾ ਨਹੀਂ ਇੱਥੇ ਦੀ?
ਹਾਂਜੀ?
ਇੱਥੇ ਦੀ ਸੱਭਿਅਤਾ ਨਹੀਂ ਹੈ?
ਨਾ, ਨਾ, ਇੱਥੋਂ ਦੀ ਹੈ ਹੀ ਨਹੀਂ, ਇਸ ਖਿੱਤੇ ਦੀ ਨਹੀਂ ਹੈ, ਪੂਰੇ ਖਿੱਤੇ ਦੀ ਨਹੀਂ ਹੈ।
ਪੂਰੇ ਭਾਰਤ ਦੀ ਨਹੀਂ?
ਹਾਂ, ਐਸਾ ਕਹਿ ਸਕਦੇ ਹਾਂ। ਸਾਊਥ 'ਚ ਵੀ ਤੁਸੀਂ ਦੇਖੋ, ਸਾਊਥ 'ਚ ਕਿੱਥੇ ਕੋਈ ਮੁੱਛਾਂ ਦਾੜ੍ਹੀ ਤੇ ਕੋਈ ਨਹੀਂ ਮਨਾਉਂਦਾ, ਮੁੱਛਾਂ ਤੇ ਰੱਖਦੇ ਹੀ ਹੈ ਜੀ ਘੱਟ ਤੋਂ ਘੱਟ। ਇੱਥੇ ਚਲੋ ਕਲਚਰ ਹੋ ਗਿਆ, ਬਾਲੀਵੁੱਡ ਆ ਗਿਆ, ਹਾਲੀਵੁੱਡ ਆ ਗਿਆ, ਹੋਰ ਬਥੇਰੇ ਸਿਸਟਮ ਆ ਗਏ, ਦੇਖਾ ਦੇਖੀ ਲੋਕ ਲੱਗ ਗਏ ਆ ਕਰਨ। ਨਹੀਂ, ਪਹਿਲਾਂ ਕੌਣ ਕੇਸ ਕਤਲ ਕਰਾਂਦਾ ਸੀਗਾ? ਸ਼ਿਵ ਜੀ ਮਹਾਰਾਜ ਦੀ ਤੁਸੀਂ ਜੇ ਪੁਰਾਣੀ ਫੋਟੋਆਂ ਦੇਖੋ, ਉਹਦੇ 'ਚ ਦਾੜ੍ਹੀ, ਪੂਰਾ ਦਾੜਾ ਸਭ ਪ੍ਰਕਾਸ਼ ਹੈ, ਜਟਾ ਜੂਟ ਧਾਰੀ ਹੈ, ਸ਼ਸਤਰਧਾਰੀ ਹੈ।
ਪ੍ਰਕਾਸ਼ ਹੈ।
ਸਿੱਖ ਵੀ ਸ਼ਸਤਰਧਾਰੀ ਹੈ, ਉਹ ਵੀ ਸ਼ਸਤਰ, ਉਹ ਸਾਰਾ ਕਲਚਰ ਜਿਹੜਾ ਸੀਗਾ, ਅੱਜ ਦੇ ਟਾਈਮ 'ਚ ਉਹਨੂੰ ਬਿਲਕੁਲ ਮਟਿਆਮੇਟ ਕਰਕੇ ਇਸ ਸਟੇਜ ਤੱਕ ਲਿਆਇਆ ਗਿਆ। ਇਹਦੇ 'ਚ ਬਹੁਤ ਲੰਬੀ ਪ੍ਰੈਕਟਿਸ ਕੀਤੀ ਗਈ ਹੈ, ਕੋਈ ਐਸਾ ਨਹੀਂ ਹੈ ਵੀ ਇਹ ਕੋਈ 2, 4, 10 ਦਿਨਾਂ 'ਚ ਚੀਜ਼ ਹੋ ਗਈ। ਬਹੁਤ ਲੰਬਾ ਟਾਈਮ ਲੱਗਿਆ। ਆਰਿਆ ਸਮਾਜ ਨੇ ਇਹਦੇ 'ਚ ਬਹੁਤ ਭੂਮਿਕਾ ਨਿਭਾਈ ਹੈ। ਪੰਜਾਬ ਦਾ ਕਲਚਰ ਨੂੰ ਖਰਾਬ ਕਰਨ ਦੇ ਵਿੱਚ ਆਰਿਆ ਸਮਾਜ ਦਾ ਬਹੁਤ ਬੜਾ ਰੋਲ ਰਿਹਾ ਹੈ ਜੀ।
ਇਹ ਵੱਡੀ ਗੱਲ ਕਰਤੀ ਤੁਸੀਂ।
ਹਾਂ।
ਪੰਜਾਬ ਦਾ ਜਿਹੜਾ ਕਲਚਰ ਹੈ, ਆਰਿਆ ਸਮਾਜ ਨੇ ਕੀਤਾ ਹੈ ਖਰਾਬ। ਆਰਿਆ ਸਮਾਜ ਦੇ ਅਨੁਸਾਰ ਨਿਯੋਗ ਪ੍ਰਥਾ ਹੈਗੀ ਹੈ। ਨਿਯੋਗ।
ਉਹ ਕੀ ਹੁੰਦਾ?
ਨਿਯੋਗ ਦਾ ਮਤਲਬ ਹੈ ਵੀ ਅਗਰ ਕੋਈ ਇਸਤਰੀ ਸੰਤਾਨ ਪੈਦਾ, ਆਪਣੇ ਘਰ ਵਾਲੇ ਤੋਂ ਇਤਰ ਕਿਸੇ ਹੋਰ ਤੋਂ ਸੰਤਾਨ ਪੈਦਾ ਕਰਨਾ ਚਾਹਵੇ ਤਾਂ ਕਰ ਸਕਦੀ ਹੈ। ਇਹ ਨਿਯੋਗ ਪ੍ਰਥਾ ਹੈ।
ਫੈਕਚੁਅਲ ਹੈਗੀ ਹੈ, ਇਹਦੇ ਲਿਖਿਆ?
ਹਾਂ, ਹਾਂ, ਬਿਲਕੁਲ ਹੈਗਾ ਜੀ। ਮਤਲਬ ਇਹਨਾਂ ਦੀ ਕਿਤਾਬ ਹੈ ਸਤਿਆਰਥ ਪ੍ਰਕਾਸ਼, ਲਿਖਿਆ ਹੋਇਆ। ਔਰ ਸਤਿਆਰਥ ਪ੍ਰਕਾਸ਼ ਦੇ ਅਨੁਸਾਰ ਇਹ ਵੈਦਿਕ ਸਭਿਅਤਾ ਹੈ। ਕੱਲਾ ਸਤਿਆਰਥ ਪ੍ਰਕਾਸ਼ ਆਪਣੇ ਬਿਹਾਫ ਤੇ ਨਹੀਂ ਕਹਿ ਰਿਹਾ ਜੀ ਇਹ ਗੱਲ। ਅਕੋਰਡਿੰਗ ਟੂ ਸਤਿਆਰਥ ਪ੍ਰਕਾਸ਼, ਇਹ ਜਿਹੜੀ ਗੱਲ ਨਿਯੋਗ ਜਿਹੜੀ ਪ੍ਰਥਾ, ਉਹ ਵੇਦ ਸੰਮਤ ਹੈ, ਵੇਦਾਂ ਚੋਂ ਨਿਕਲੀ ਹੈ ਜੀ ਇਹ।
ਉਹ ਤਾਂ ਕਹਿੰਦੇ ਮੁੜ ਵੇਦਾਂ ਵੱਲ, ਉਹਨਾਂ ਦਾ ਸਲੋਗਨ ਹੀ ਇਹੀ ਸੀ। ਦੁਬਾਰਾ ਮੈਂ ਕਿਹਾ ਜਦੋਂ ਆਰਿਆ ਸਮਾਜੀ ਜਦੋਂ ਪਰੰਪਰਾਵਾਂ ਸ਼ੁਰੂ ਹੋਈਆਂ ਸੀ, ਉਹਨਾਂ ਨੇ ਪਹਿਲਾਂ ਸਲੋਗਨ ਹੀ ਇਹੀ ਦਿੱਤਾ ਸੀ ਵੀ ਮੁੜੋ ਵੇਦਾਂ ਵੱਲ।
ਮੁੜੋ ਵੇਦੋਂ ਕੀ ਓਰ।
ਹਾਂ।
ਉਸੇ ਵੇਦ ਦੇ ਬਿਹਾਫ ਤੇ ਨਿਯੋਗ ਪ੍ਰਥਾ ਨੂੰ ਇਹਨਾਂ ਨੇ ਡਿਫਾਈਨ ਕੀਤਾ ਹੈ ਵੀ ਅਗਰ ਕੋਈ ਇਸਤਰੀ ਦਾ ਹਸਬੈਂਡ ਅਗਰ 5-6 ਸਾਲ ਲਈ ਬਾਹਰਲੇ ਮੁਲਕ ਚਲਾ ਜਾਂਦਾ ਹੈ, ਤਾਂ ਉਹ ਆਪਣੇ ਦੇਵਰ ਨਾਲ ਜਾਂ ਕਿਸੇ ਨਾਲ ਸੰਤਾਨ ਉਤਪੰਨ ਕਰ ਸਕਦੀ ਹੈ। ਐਸੀ ਕਈ ਕਈ ਉਸ ਵਿੱਚ ਕੁਝ ਕਲੌਜ਼ ਹੈਗੇ ਆ, ਕਈ ਬਕਾਇਦਾ ਕਲੌਜ਼ ਹੈ ਵੀ ਇੰਨੇ ਇੰਨੇ ਸਾਲ ਕੋਈ ਦੂਰ ਇੰਨਾ ਰਹਿ ਜਾਵੇ ਤਾਂ ਕਰ ਸਕਦੇ ਆ, ਇੰਨੇ ਸਾਲ ਕੋਈ ਰੱਖ ਜਾਵੇ ਤਾਂ ਕਰ ਸਕਦੇ ਆ। ਤੁਸੀਂ ਕਹੋਗੇ ਮੈਂ ਤੁਹਾਨੂੰ ਫੋਟੋ ਦੇ ਦਾਂਗਾ। ਮੈਂ ਸਤਿਆਰਥ ਪ੍ਰਕਾਸ਼ ਨੂੰ ਕੋਟ ਕਰਕੇ ਬੋਲ ਰਿਹਾ ਜੀ, ਮੇਰੀ ਆਪਣੀ ਕੋਈ ਸਹਿਮਤੀ ਅਸਹਿਮਤੀ ਨਹੀਂ ਹੈ ਇਹਦੇ 'ਚ।
ਤੁਸੀਂ ਜ਼ਰੂਰ ਇਹਦੇ ਬਾਰੇ ਸਾਨੂੰ ਜਾਣਕਾਰੀ ਸਾਂਝੀ ਕਰੋ।
ਹਾਂਜੀ, ਮੈਂ ਸਿਰਫ ਜਾਣਕਾਰੀ ਸਾਂਝੀ ਕਰ ਰਿਹਾ ਕਿ ਸਤਿਆਰਥ ਪ੍ਰਕਾਸ਼ ਮੰਨਦਾ ਹੈ।
ਧੰਨਵਾਦ ਜੀ ਬਹੁਤ ਬਹੁਤ ਸਾਨੂੰ ਸਮਾਂ ਦੇਣ ਲਈ।
ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ ਇਸ ਮਾਮਲੇ ਦੇ ਵਿੱਚ। ਜ਼ਰੂਰ ਮੈਂ ਕਹਾਂਗਾ ਵੀ ਅੰਤ 'ਚ ਜੇ ਤੁਸੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਇਸ ਮਾਮਲੇ ਦੇ ਵਿੱਚ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਅਰਮਾਨ ਮਲਿਕ ਨਾ? ਦੇਖੋ, ਮੇਰਾ ਪੂਰੇ ਹਿੰਦੂ ਸਮਾਜ ਦੇ ਜਿਹੜੇ ਸਮਝਦਾਰ ਲੋਕ ਆ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਦੇਖ ਕੇ ਚੁੱਪ ਨਾ ਰਹੋ। ਜੋ ਵੀ ਤੁਹਾਡੇ ਮਨ 'ਚ ਹੈ, ਤੁਹਾਨੂੰ ਕਿਆ ਲੱਗਦਾ ਹੈ, ਉਹ ਚੀਜ਼ਾਂ ਜਿਹੜੀਆਂ ਹੈ, ਉਹ ਬਾਹਰ ਆਓ, ਸਾਹਮਣੇ ਆਓ ਔਰ ਇਸ ਪਰਿਵਾਰ ਦੀ ਹੈਲਪ ਕਰੋ। ਕਿਉਂਕਿ ਉਹਨਾਂ ਦੀ ਇੰਟਿਊਸ਼ਨ ਨਹੀਂ ਗਲਤ ਹੈ ਇਸ ਮਾਮਲੇ ਦੇ ਵਿੱਚ। ਰੂਪ ਧਾਰਨ ਕਰਨ ਤੋਂ ਬਾਅਦ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਤੇ ਜਿਹੜੇ ਸਮਝਦਾਰ ਲੋਕ ਹੈ, ਜਿਹੜੇ ਧਰਮ ਦਾ ਮਰਮ ਰੱਖਦੇ ਹੈ, ਉਹਨਾਂ ਨੂੰ ਸਾਹਮਣੇ ਆ ਕੇ ਉਹਨੂੰ ਮਲਿਕ ਫੈਮਿਲੀ ਦੇ ਨਾਲ ਖੜਨਾ ਚਾਹੀਦਾ। ਮਲਿਕ ਹਿੰਦੂ ਬੱਚਾ ਹੈ, ਉਹਨੂੰ ਬੇਵਜ੍ਹਾ ਮੁਸਲਮਾਨ ਨਾ ਘੋਸ਼ਿਤ ਕੀਤਾ ਜਾਵੇ ਜੀ। ਉਹ ਜਾਟਾਂ ਦਾ ਮੁੰਡਾ ਹੈ, ਜਾਟਾਂ ਦਾ ਬੱਚਾ ਹੈ, ਹਿੰਦੂ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਤਾਂ ਇਸ ਪੋਡਕਾਸਟ ਦੇ ਵਿੱਚ ਕਾਫੀ ਕੁਝ ਤੁਸੀਂ ਸੁਣ ਲਿਆ ਹੈਗਾ। ਮੇਨ ਇਸ ਸਮੇਂ ਇਹ ਮਸਲਾ ਚੱਲ ਰਿਹਾ ਸੀ, ਇਹ ਮੁੱਦਾ ਚੱਲ ਰਿਹਾ ਸੀ ਪਾਇਲ ਮਲਿਕ ਦਾ, ਅਰਮਾਨ ਮਲਿਕ ਦਾ, ਇਹਨਾਂ ਦੀ ਪੂਰੀ ਫੈਮਿਲੀ ਦਾ ਜਿਹੜਾ ਮਸਲਾ ਚੱਲ ਰਿਹਾ ਸੀ। ਹੁਣ ਜ਼ਰੂਰ ਤੁਸੀਂ ਦਰਸ਼ਕ ਹੋ, ਦਰਸ਼ਕ ਜਿਹੜੇ ਆ, ਸਰੋਤੇ ਜਿਹੜੇ ਆ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਕੌਣ ਸਹੀ ਹੈ, ਕੌਣ ਗਲਤ ਹੈ। ਤਾਂ ਮੈਂ ਜ਼ਰੂਰ ਇਹ ਪੋਡਕਾਸਟ ਤਾਂ ਕੀਤਾ ਵੀ ਤੁਹਾਡੇ ਤੱਕ ਜਾਣਕਾਰੀ ਜਿਹੜੀ ਹੈ ਉਹ ਪੂਰੀ ਪਹੁੰਚ ਸਕੇ, ਕਿਉਂਕਿ ਕਈ ਵਾਰੀ ਬੰਦਾ ਵੀਡੀਓ ਸਕਰੋਲ ਵੀ ਕਰ ਦਿੰਦਾ ਹੈ, ਕਈ ਵਾਰੀ ਵੀਡੀਓ ਜਿਹੜੀ ਦੇਖਦਾ ਉਹਦੇ 'ਚ ਜਾਣਕਾਰੀ ਵੀ ਪੂਰੀ ਨਹੀਂ ਹੁੰਦੀ ਜਾਂ ਕਈ ਵਾਰੀ ਇੱਕ ਪੱਖ ਦੀ ਗੱਲ ਕੀਤੀ ਹੁੰਦੀ ਆ। ਤਾਂ ਤੁਹਾਡੇ ਤੱਕ ਜ਼ਰੂਰ ਅਸੀਂ ਪ੍ਰੋਪਰਲੀ ਜਾਣਕਾਰੀ ਇਸ ਮਾਮਲੇ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਅਤੇ ਧਰਮ ਇਸ ਤੇ ਕੀ ਕਹਿੰਦਾ ਉਹ ਵੀ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼।